ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚਿਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਵੀਰ ਦਾ, ਡੇਅਰੀ ਫਾਰਮਿੰਗ ਦੇ ਨਾਲ ਨਾਲ, ਤੇ ਪਸ਼ੂ ਵੱਡੀ ਗਿਣਤੀ ਦੇ ਵਿੱਚ ਆਉਂਦੇ ਰਹਿੰਦੇ, ਕੋਈ ਪੰਜ ਸੱਤ ਪੰਜ ਛੇ ਨਗ ਜਿਹੜੇ ਦੋਸਤੋ ਹਰ ਰੋਜ਼ ਤੁਹਾਨੂੰ ਨਵੇਂ ਵੇਖਣ ਦੇ ਵਿੱਚ ਮਿਲ ਜਾਂਦੇ ਆ ਇਸ ਘਰੋਂ। ਅੱਜ ਇਸ ਕਵਰੇਜ ਵਿੱਚ ਦੋ ਪਸ਼ੂ ਦਿਖਾਉਣੇ ਆ ਤੁਹਾਨੂੰ, ਦੋਵੇਂ ਝੋਟੀਆਂ ਨੇ, ਕਾਫੀ ਸੋਹਣੀਆਂ ਨੇ। ਇੱਕ ਕਾਲੀ ਮੋਹਰੀ ਦੇ ਵਿੱਚ ਦੋਸਤੋ ਝੋਟੀ ਦਿਖਾਵਾਂਗੇ, ਇੱਕ niliravi ਦਾ ਕਾਫੀ ਸੋਹਣਾ ਜਿਹੜਾ ਦੋਸਤੋ ਕਾਫੀ ਸੋਹਣਾ ਨਗੀਨਾ ਵੀਰ ਨੇ ਲਿਆ ਕੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕੀਤਾ। ਸੋ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਬਾਕੀ ਕੱਟੀ ਝੋਟੀ ਕਾਫੀ ਚੰਗੀ ਆ, ਸੋਹਣੀ ਆ। ਸੋ ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਹੈ ਦੋਸਤੋ ਇਹੋ ਜਿਹਾ ਪਸ਼ੂ ਖਰੀਦਣ ਦੀ, ਤੇ ਤੁਸੀਂ ਜ਼ਰੂਰ ਜਿਹੜਾ ਹੱਥ ਪਾ ਸਕਦੇ ਜੇ, ਖਰੀਦਦਾਰੀ ਕਰ ਸਕਦੇ ਜੇ। ਕੱਟੀ ਚੰਗੀ ਆ, ਠੀਕ ਆ ਜੀ। ਤੇ ਹਰੀਕੇ ਪੱਤਣ ਤੋਂ ਜਦੋਂ ਦੋਸਤੋ ਆਪਾਂ ਪੱਟੀ ਮੋੜ ਆਉਣੇ ਆ, ਠੀਕ ਆ ਜੀ, ਪੱਟੀ ਮੋੜ ਖਾਲੜਾ ਭਿੱਖੀਵਿੰਡ ਰੋਡ ਆਉਣੇ ਆ, ਤੇ ਬਿਲਕੁਲ ਸੰਗਵਾਂ ਅੱਡਾ ਹੈ। ਸੰਗਵਾਂ ਅੱਡੇ ਤੋਂ ਤੁਸੀਂ ਟਰਨ ਲੈ ਕੇ ਪਿੰਡ ਸੈਦੋਂ ਦੇ ਪਿੰਡ ਅਗਲਾ ਜਿਹੜਾ ਦੋਸਤੋ ਜੋੜ ਸਿੰਘ ਵਾਲੇ ਤੁਸੀਂ ਵਿਜ਼ਿਟ ਕਰ ਸਕਦੇ ਜੇ। ਦੁਬਲੀ, ਚੀਮਾ, ਬਰਵਾਲਾ ਇਹ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਆ, ਤੇ ਪੱਟੀ ਮੋੜ ਤੋਂ ਤਕਰੀਬਨ ਕੋਈ ਛੇ ਸੱਤ ਸੱਤ ਅੱਠ ਕਿਲੋਮੀਟਰ ਦੀ ਦੂਰੀ ਆ ਪਿੰਡ ਜੋੜ ਸਿੰਘ ਵਾਲੇ ਦੀ। ਅੱਜ ਤਰੀਕ ਦੋਸਤੋ ਦਸ ਅਪ੍ਰੈਲ, ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਵੈਸੇ ਪਸ਼ੂ ਦੋਨੋਂ ਗੱਭਣ ਆ। ਪੂਰੀ ਡਿਟੇਲ ਦੇ ਲਈ ਚੱਲਦੇ ਆ ਵੀਰ ਹਰਵੇਲ ਦੇ ਕੋਲ, ਪੁੱਛਦੇ ਆ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube ਤੇ, Facebook ਤੇ, Instagram ਤੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਬਾਈ ਜੀ?
ਬਹੁਤ ਵਧੀਆ ਬਾਈ ਹਰਵੇਲ, ਹੋਰ ਠੀਕ ਬਾਈ?
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ।
ਚਲੋ ਸ਼ੁਕਰ ਚਾਹੀਦਾ ਵੀਰ। ਅੱਛਾ ਹਰਵੇਲ, ਅੱਜ ਵੀਰ ਕਾਫੀ ਖੂਬਸੂਰਤ ਇੱਕ ਝੋਟੀ ਆਪਣੇ ਕੋਲ ਆਈ ਆ niliravi ਦੇ ਵਿੱਚ, ਇਹਦੀ ਵੀ ਡਿਟੇਲ ਆਪਾਂ ਤੁਹਾਡੇ ਤੋਂ ਪੁੱਛਾਂਗੇ। ਬਾਕੀ ਕਾਫੀ ਸ਼ੌਂਕ ਆ ਵੀਰਾਂ ਦਾ, ਤੁਹਾਨੂੰ ਫੋਨ ਵੀ ਕਾਫੀ ਆਉਂਦੇ ਰਹਿੰਦੇ ਆ ਵੀ niliravi ਦਾ ਕੋਈ ਇਹੋ ਜਿਹਾ ਪਸ਼ੂ ਕੱਢ ਕੇ ਦੇਈਏ।
ਬਿਲਕੁਲ ਸੰਧੂ ਸਾਹਿਬ, ਬਿਲਕੁਲ ਸੰਧੂ ਸਾਹਿਬ, ਕਹਿੰਦੇ ਹੁੰਦੇ ਆ ਕੁਦਰਤੀ ਚੀਜ਼ਾਂ ਹੁੰਦੀਆਂ ਜਿਹੜੀਆਂ, ਚੰਦ ਕੁ ਚੀਜ਼ਾਂ ਜਿਹੜੀਆਂ ਬਣੀਆਂ ਹੁੰਦੀਆਂ, ਕਿਤੇ ਕਿਤੇ ਪੀਸ ਇਹੋ ਜਿਹੇ ਹੱਥ ਲੱਗਦੇ ਆ।
ਆ ਬਿਲਕੁਲ ਜੀ।
ਤਾਂ ਬਾਕੀ ਕਿਸੇ ਗੱਲੋਂ ਵੀ ਕਰਮਾਂ ਵਾਲੀ ਕੁਸੀ ਨਹੀਂ ਆ।
ਹਾਂ ਹੂੰ
ਦੂਜੇ ਸੂਏ ਇਹਨੇ ਸੂਣਾ ਵਾ, ਤਾਂ ਸੂਣ ਦਾ ਸਮਾਂ ਜਿਹੜਾ ਹਜੇ ਅੱਠ ਦਸ ਦਿਨ ਇਹਦਾ ਬਾਕੀ ਆ। ਤੇ ਬਾਕੀ ਸੰਧੂ ਸਾਹਿਬ ਇਹਦਾ ਪਹਿਲੇ ਸੂਏ ਦਾ ਜਿਹੜਾ ਸਾਢੇ ਬਾਰਾਂ ਕਿਲੋ ਇਹਨੇ ਦੁੱਧ ਚਵਾਇਆ ਵਾ, ਤਾਂ ਉਹਨਾਂ ਜਿਹੜੇ ਓਨਰ ਉਹਨਾਂ ਦੇ ਮੁਤਾਬਕ ਇਹ ਡਾਇਮੰਡ ਦੀ ਬੱਚੀ ਆ।
ਠੀਕ ਹੈ ਜੀ। ਹੂੰ ਅੱਛਾ ਜੀ।
ਹਾਂ ਬਿਲਕੁਲ ਡਾਇਮੰਡ ਦੀ ਜਿਹੜੀ, ਯਾਨੀ ਕਿ ਕਹਿੰਦੇ ਵੀ ਡੀ ਐਨ ਏ ਵੀ ਇਹਦਾ ਕਰਾਇਆ ਜਾਵੇ ਤਾਂ ਡਾਇਮੰਡ ਦੀ ਆ।
ਹਾਂ
ਬਾਕੀ ਚਲੋ ਉਹਨਾਂ ਦੇ ਮੁਤਾਬਕ, ਬਾਕੀ ਜਿਹੜੀ ਆਪਣੀ ਨਰਕ ਪਰਖ ਮੁਤਾਬਕ ਬਿਲਕੁਲ ਜਿਹੜੀ ਡਿਟੋ ਕਾਪੀ ਸੇਮ ਡਾਇਮੰਡ ਦੇ ਬੱਚਿਆਂ ਵਾਂਗੂ ਆ।
ਠੀਕ ਹੈ ਜੀ। ਹੂੰ ਲਓ ਦੋਸਤੋ, ਇੱਕ ਵਾਰੀ ਥੋੜੀਆਂ ਬਰੀਕੀਆਂ, ਨਿਸ਼ਾਨੀਆਂ, ਕਰੈਕਟਰ ਮਾਰਕਿੰਗ ਇਹ ਜ਼ਰੂਰ ਤੁਸੀਂ ਵੇਖ ਲਓ, ਠੀਕ ਹੈ ਜੀ। ਮੈਂ ਤੁਹਾਨੂੰ ਥੋੜਾ ਥੋੜਾ ਦਿਖਾ ਦਿੰਦਾ ਨੇੜੇ ਤੋਂ, ਸਿੰਗੀ ਸੁੰਗੀ ਦੇਖ ਲਓ ਇੱਕ ਵਾਰੀ, ਅੱਖਾਂ ਜ਼ਰੂਰ ਤੁਹਾਨੂੰ ਦਿਖਾ ਦਿੰਦੇ ਆ। ਬਿਲਕੁਲ ਬਿੱਲੀ ਮਨਕਣੀ ਅੱਖ, ਠੀਕ ਹੈ ਜੀ, ਬਿੱਲੀ ਮਨਕਣੀ ਅੱਖ,
ਸੰਧੂ ਸਾਹਿਬ ਬਿਲਕੁਲ ਨੀਲੀ, ਬਿਲਕੁਲ ਜਿਹੜੀਆਂ ਕੋਲੀਆਂ ਵੇਖੋ ਬਿਲਕੁਲ ਗੁਲਾਬੀ, ਸੁਰਖ ਗੁਲਾਬੀ ਆ।
ਹਾਂ ਸੁਰਖ ਗੁਲਾਬੀ ਬਿਲਕੁਲ ਆ।
ਫਿਰ ਸੰਧੂ ਸਾਹਿਬ ਇਹਦੀ ਸਭ ਤੋਂ ਚੰਗਿਆਈ ਇੱਧਰ ਦੇਖੋ,
ਹਾਂ ਲੈ ਵੀ ਹੈ ਮਿੱਠੀ ਆ, ਮੂੰਹ ਮਾ ਫੜਾਉਂਦੀ ਪੂਰੀ।
ਮੂੰਹ ਮਾਂ ਜਿੱਦਾਂ ਮਿੱਠੀ ਬਿਲਕੁਲ ਆ। ਸੰਧੂ ਸਾਹਿਬ ਥਣ ਹਵਾਨੇ ਤੇ ਵੀ ਜਿਸ ਤਰ੍ਹਾਂ ਮਰਜ਼ੀ ਆ ਦੇਖੋ,
ਹਾਂ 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 ਲਓ ਜੀ,
ਜੋ ਵੀ ਦੇਣਾ ਠੰਡੀ ਸੀਲ।
ਠੀਕ ਹੈ ਜੀ, ਠੀਕ ਹੈ। ਲਓ ਵੀ, ਠੀਕ ਆ। ਸੋ ਕਾਫੀ ਸੋਹਣੀ ਆ ਦੋਸਤੋ, ਅੱਖਾਂ ਉੱਖਾਂ ਬਹੁਤ ਪਿਆਰੀਆਂ ਨੇ, ਬਿੱਲੀ ਮਣਕਣੀ ਅੱਖ। ਤੇ ਹਰ ਵਾਰ ਆਪਾਂ ਕਹਿੰਦੇ ਆ ਦੋਸਤੋ ਵੀ ਚੰਗੀ ਬਰੀਡ ਦੇ ਵਿੱਚੋਂ ਜਦੋਂ ਕੋਈ, ਠੀਕ ਆ, ਝੋਟੀ ਨਿਕਲਦੀ ਆ ਤੇ ਬਹੁਤ ਵੀਰ ਚਾਹਵਾਨ ਹੁੰਦੇ ਆ, ਸ਼ੌਂਕੀ ਵੀਰ ਹੁੰਦੇ ਆ ਵੀ ਖਰੀਦੀਏ। ਸੋ ਦੇਖ ਲੈਂਦੇ ਦੋਸਤੋ ਕਿੰਦੇ ਵੀਰ ਦੇ ਹਿੱਸੇ ਆਉਂਦੀ ਆ। ਬਾਕੀ ਪੂਰੀ ਤਸੱਲੀ ਦੇ ਨਾਲ ਤੁਹਾਨੂੰ ਤੋਰ ਕੇ ਬਾਹਰ ਕੱਢ ਕੇ ਆਪਾਂ ਦਿਖਾਉਣੇ ਆ ਇਹਨੂੰ, ਠੀਕ ਹੈ ਜੀ। ਬਤੇਰੇ ਸਮਝ ਆਜੂ ਗੱਲਬਾਤ। ਦੂਜਾ ਸੂਆ, ਸੈਕੰਡ ਟਾਈਮਰ ਆ ਦੋਸਤੋ ਝੋਟੀ, ਠੀਕ ਹੈ। ਦੂਜਾ ਸੂਆ ਸੂਣਾ ਝੋਟੀ ਨੇ। ਤੇ ਬਾਕੀ
ਬਾਕੀ ਸੰਧੂ ਸਾਹਿਬ ਅਜੇ ਦਸ ਦਿਨ ਦਾ ਸਮਾਂ ਬਾਕੀ ਹੋਊਗਾ।
ਉਲਟ ਬਹਿਣੀ ਵਾਲੀ ਸਾਈਡ ਤੋਂ ਦੋਸਤੋ ਲੇਵਾ ਜਿਹੜਾ ਅੱਧਾ ਵਾਈਟ ਲੇਵਾ, ਠੀਕ ਹੈ ਜੀ, ਨਾਲ ਹੀ ਦੋ ਥਣ ਵਾਈਟ ਹੋ ਗਏ ਆ। ਕਾਫੀ ਸੋਹਣੀ ਆ, ਠੀਕ ਹੈ ਜੀ। ਚਾਰ ਚੰਦ ਲੱਗ ਜਾਂਦੇ ਆ ਹੋਰ ਜ਼ਿਆਦੀ ਖੂਬੀ ਦੇ ਵਿੱਚ, ਹੋਰ ਜ਼ਿਆਦੀ ਸੁਹੱਪਣ ਦੇ ਵਿੱਚ ਜਿਹੜੇ ਆ ਚਾਰ ਚੰਦ ਲੱਗ ਜਾਂਦੇ ਆ ਜਦੋਂ ਦੋ ਥਣ, ਇੱਕ ਥਣ ਕਿਤੇ niliravi ਦਾ ਜਦੋਂ ਵਾਈਟ ਆਉਂਦਾ।
ਬਿਲਕੁਲ ਸੰਧੂ ਸਾਹਿਬ,
ਆਹ ਦੇਖੋ, ਠੀਕ ਹੈ। ਸੋ ਡੋਟ ਬਹੁਤ ਸੋਹਣੇ ਬਣੇ ਆ, ਵਿੱਚ ਸਪੋਰਟ ਬਣੇ ਆ ਉਲਟ ਬਹਿਣੀ ਵਾਲੀ ਸਾਈਡ ਤੇ ਹਵਾਨੇ ਦੇ। ਸੋ ਥਣ ਥੁਣ ਦੀ ਸ਼ੇਪ ਬਹੁਤ ਜ਼ਿਆਦਾ ਖੂਬਸੂਰਤ, ਬਿਲਕੁਲ ਲੰਬਾ ਥਣ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ।
ਬਹੁਤ ਸੰਧੂ ਸਾਹਿਬ
ਸੱਜੀ ਖੱਬੀ ਬਹਿਣੀ ਦੀ ਜਿਹੜੀ ਵਿਰਲ ਬਹੁਤ ਜ਼ਿਆਦਾ ਖੂਬਸੂਰਤ ਆ, ਗਿੱਠ ਗਿੱਠ ਦੀ ਵਿਰਲ ਆ ਜਿਹੜੀ ਸੱਜੀ ਖੱਬੀ ਬਹਿਣੀ ਦੀ ਆ, ਵੇਖੋ, ਠੀਕ ਆ ਜੀ। ਸੋ ਸ਼ਾਨਦਾਰ ਕੱਟੀ ਆ ਦੋਸਤੋ, ਸ਼ਾਨਦਾਰ ਝੋਟੀ ਆ। ਚਾਰੇ ਖੁਰ, ਚਾਰੇ ਪੈਰ ਮਾਰਕਿੰਗ ਦੇ ਵਿੱਚ ਨੇ, ਪੂਛ ਉੱਪਰ ਤੱਕ ਵਾਈਟ, ਠੀਕ ਹੈ ਜੀ। ਪਤਲੇ ਪਿੰਡੇ ਦੀ ਆ। ਬਾਕੀ ਫੇਸ ਕੁਆਲਿਟੀ ਜਿਹੜੀ ਆ ਤੁਹਾਨੂੰ ਬੜੀ ਨਜ਼ਦੀਕੀ ਤੋਂ ਦਿਖਾਈ ਆ।
ਬਿਲਕੁਲ ਕੱਦ ਵੀ ਫੁੱਲ ਆ, ਬਿਲਕੁਲ weight, body weight Sandhu ਸਾਹਿਬ ਬਹੁਤ ਵਧੀਆ ਝੋਟੀ ਦਾ।
ਹੂੰ
ਮਦਰੀ ਡੋਲੀ ਦੀ ਆ, ਹਾਈਟ ਫੁੱਲ, ਬੇਸ਼ੱਕ ਡੋਲੀ ਮਦਰੀ, ਕਿਉਂਕਿ ਇਹਦੇ ਪੇਟ ਦੀ ਜਿਹੜੀ ਬਣਤਰ ਆ ਬਿਲਕੁਲ ਜਿਹੜਾ ਨੀਲੀ ਦੀ ਹੋਣੀ ਚਾਹੀਦੀ ਆ ਉਹ ਹੈਗੀ ਆ ਭਾਰੇ ਪੇਟ ਦੀ।
ਹੂੰ ਹੂੰ ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਅਗਲਾ ਜਿਹੜੇ ਆਪਾਂ ਅਗਲੀਆਂ ਲੱਤਾਂ ਦੀ ਗੱਲ ਕਰ ਲਈਏ, ਬਿਲਕੁਲ ਛੋਟੀਆਂ ਲੱਤਾਂ ਨੇ, ਠੀਕ ਹੈ ਜੀ।
ਫਿਰ ਸੰਧੂ ਸਾਹਿਬ ਚੰਗਿਆਈਆਂ ਇਹਦੇ ਵਿੱਚ ਬਹੁਤ ਜ਼ਿਆਦਾ, ਠੰਡੀ ਸੀਲ ਬਿਲਕੁਲ।
ਹਾਂ ਹਾਂ, ਬਹੁਤ ਖੂਬਸੂਰਤ ਕੁਆਲਿਟੀ ਹੈ ਦੋਸਤੋ, ਠੀਕ ਆ ਜੀ। ਨੀਲੀ ਆ, ਨੀਲੀ ਦੀ ਸਿਫਤ ਦੋਸਤੋ ਜਿੰਨੀ ਕਰ ਲਓ ਉਨੀ ਥੋੜੀ ਆ, ਨੀਲੀ ਤੇ ਰਾਵੀ ਆ। ਤੇ ਬਾਕੀ ਤੋਰਾ ਤੁਸੀਂ ਵੇਖੋ ਝੋਟੀ ਦਾ। ਸਭ ਤੋਂ ਵੱਡੀ ਗੱਲ ਆ ਵੀ ਸੂਬਿਆਂ ਦੇ ਵਿੱਚ ਨਹੀਂ ਗੀ, ਬਿਲਕੁਲ ਨਵੀਂ ਆ, ਨਵੀਂ ਨਕੋਰ। ਵੈਸੇ ਪਹਿਲਣ ਪੱਖ ਜਿਹੜਾ ਦੋਸਤੋ ਪਹਿਲਣ ਝੋਟੀ ਦਾ ਵੀ ਲੱਗਦਾ, ਪਰ ਜਿਹੜੀ ਅਸਲੀਅਤ ਆ ਓਰੀਜਨਲ ਉਹ ਦੂਜੇ ਸੂਬੇ ਆ, ਠੀਕ ਆ ਜੀ।
ਇੱਧਰ ਦੋ ਮਿੰਟ ਆ ਗਏ
ਸੈਕਿੰਡ ਟਾਈਮਰ ਆ ਤੇ ਦੂਜੇ ਸੂਬੇ ਤੇ ਦੂਜੇ ਸੂਬੇ ਕਹੀ ਜਾਊਗੀ। ਬਾਕੀ ਇੱਕ ਵਾਰੀ ਥੋੜਾ ਲੇਵੇ ਤੋਂ ਤੁਹਾਨੂੰ ਹੋਰ ਝਾਤ ਮਰਵਾ ਦਿੰਦੇ ਆ ਬੈਕ ਸਾਈਡ ਤੋਂ। ਤੇ ਕਾਫੀ ਸੋਹਣਾ ਲੇਵਾ, ਠੀਕ ਆ ਜੀ, ਜਿੰਨਾ ਅੱਗੇ ਉਨਾ ਹੀ ਪਿੱਛੇ ਬਣਾ ਕੇ ਤਿਆਰ ਕਰਦੀ ਪਈ ਆ। ਦਿਨ ਹਰਵੇਲ ਕੱਢਦੀ ਅੱਠ ਸੱਤ ਅਜੇ।
ਆ ਸੰਧੂ ਸਾਹਿਬ, ਅਜੇ ਦਸ ਦਿਨ ਕੱਢਦੀ ਹੈ ਝੋਟੀ।
ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਚਲੋ ਅੱਗੇ ਲਾਉਣ ਚੜਾਉਣ ਨਾਲ ਕੁਝ ਕਹਿ ਵੀ ਨਹੀਂ ਸਕਦੇ।
ਹੂੰ
ਬਾਕੀ ਸੰਧੂ ਸਾਹਿਬ ਇੱਕ ਵਾਰੀ ਆਪਾਂ ਇਹਦੀ ਆ ਫੁਲਕਾਰੀ ਲਾ ਕੇ ਜ਼ਰੂਰ ਆਪਾਂ ਉਹ ਵੀਰਾਂ ਨੂੰ ਜਿਹੜਾ ਪਿੱਠ ਪੂੜਾ ਜਿਹੜਾ ਦਿਖਾਈਏ।
ਆ ਬਿਲਕੁਲ ਬਿਲਕੁਲ ਦਿਖਾਈਏ ਪਿੱਠ ਪੂੜੇ ਤੋਂ ਚੰਗੀ ਤਸੱਲੀ ਦੇ ਨਾਲ, ਠੀਕ ਹੈ ਜੀ। ਸੋ ਆਹ ਦੇਖੋ ਦੋਸਤੋ, ਕਰੋ ਦਰਸ਼ਨ, ਠੀਕ ਆ ਜੀ। ਫੁਲਕਾਰੀ ਵੀ ਜਿਹੜੀ ਦੋਸਤੋ ਸ਼ੌਂਕੀ ਸ਼ੌਕੀਨ ਦੀਆਂ ਚੀਜ਼ਾਂ ਦੇ ਉੱਪਰ ਚਲੋ ਫੁਲਕਾਰੀ ਆ, ਬਾਕੀ ਹਰ ਕੋਈ ਪਸ਼ੂ ਹੱਕ ਰੱਖਦਾ ਫੁਲਕਾਰੀ ਦਾ, ਠੀਕ ਆ ਜੀ। ਪਰੀਆਂ ਨੇ ਕਰਮਾਂ ਵਾਲੀਆਂ।
ਬਾਕੀ ਸੰਧੂ ਸਾਹਿਬ ਜਿਹਦੇ ਤੇ ਪਾਉਣ ਵਾਲੀ ਹੁੰਦੀ ਉਹਦੇ ਤੇ ਪਾਈ ਜਾਂਦੀ ਆ,
ਹਾਂ, ਆਹ ਦੇਖੋ ਸਿੰਗਲ ਹੱਡੀ ਆ ਦੋਸਤੋ, ਸਿੰਗਲ ਹੱਡੀ ਦੀ ਜਿਹੜੀ ਝੋਟੀ ਆ।
ਬਿਲਕੁਲ ਪਿੱਠ ਪੂੜੇ ਦੀ ਪੂਰੀ ਹਾਈਟ ਵੀ ਆਮ ਮੱਝਾਂ ਦੇ ਵਿੱਚ ਜਿਹੜੀ ਬਰਾਬਰ ਬੱਜੀ ਜਿਹੜੀ ਪ੍ਰੋਪਰ ਹਾਈਟ ਹੈ ਇਹਦੀ।
ਹਾਂ ਹੂੰ ਲਓ ਵੀ ਦੋਸਤੋ, ਠੀਕ ਆ, ਬਹੁਤ ਖੂਬਸੂਰਤ ਕੁਆਲਿਟੀ ਦੀ ਝੋਟੀ ਜਿਹੜੀ ਅੱਜ ਵੀਰ ਦੇ ਕੋਲ ਆਈ ਆ ਤੁਹਾਡੇ ਸਾਹਮਣੇ, ਬਿਲਕੁਲ ਜਿਹੜੀ ਦੋਸਤੋ, ਠੀਕ ਆ ਜੀ, ਰਿਪਰੈਜ਼ੈਂਟ ਕਰਤੀ ਆ, ਪੇਸ਼ ਕਰਤੀ ਆ।
ਸੰਧੂ ਸਾਹਿਬ ਬਹੁਤ ਮੁੱਲ ਚੀਜ਼ ਆ, ਕੋਈ ਇਹਦੀ ਕੀਮਤ ਨਹੀਂ।
ਬਾਕੀ
ਦੋਨਾਂ ਪਾਸੇ ਜਿਹੜੇ ਡੱਬ ਹਵਾਨੇ ਦੇ ਚੈੱਕ ਕਰਾਓ, ਇਹਦੇ ਬਹਿਣੀ ਵਾਲੇ ਪਾਸੇ ਤੋਂ ਵੀ ਦਿਖਾਓ।
ਹਾਂ, ਆ ਲਓ ਜੀ।
ਫਿਰ ਥਣ ਬਹੁਤ ਸੋਹਣਾ ਲੱਗਾ ਮੁੱਠੀ ਵਾਲਾ, ਪਿੱਠ ਪੁੜਾ ਵੀ ਚੰਗਾ ਪੱਧਰ।
ਹੂੰ
ਫਿਰ ਹਜੇ ਭਰੂਗੀ ਸੰਧੂ ਸਾਹਿਬ ਬਹੁਤ।
ਲਓ ਜੀ, ਠੀਕ ਆ ਜੀ, ਸੋਹਣੀ, ਆ ਲਓ।
ਕੁਆਲਿਟੀ ਫੇਰ ਦਿਖਾਓ ਇੱਕ ਵਾਰੀ, ਬਿਲਕੁਲ ਗੁਲਾਬੀ ਕੋਲੇ ਆ, ਵੇਖੋ ਵਿੱਚੋਂ ਨੀਲੀ,
ਬਿਲਕੁਲ ਜੀ ਬਿਲਕੁਲ,
ਚੈੱਕ ਕਰੋ,
ਠੀਕ ਆ ਜੀ। ਆ ਕਰਿਓ ਇੱਧਰ, ਆ ਲਓ।
ਦੋਨੇ ਅੱਖਾਂ 'ਚ ਬਰਾਬਰ ਤਾਂ, ਪਿੱਛੋਂ ਵੀ ਪੂਰੀ ਪੱਧਰ।
ਲਓ ਜੀ, ਬਹੁਤ ਵਧੀਆ ਝੋਟੀ ਜਿਹੜੀ ਆ ਦੋਸਤੋ ਆਈ ਹੈ ਵੀਰ ਦੇ ਕੋਲ। ਜਿਹੜੇ ਵੀਰ ਕੋਈ ਸ਼ੌਕੀਨ ਆ ਖਰੀਦਣ ਤੇ ਚਾਹਵਾਨ, ਉਹ ਤੁਸੀਂ ਹੱਥ ਪਾ ਸਕਦੇ ਜੇ। ਹਜੇ ਦਿਨ ਲੈ ਜੂਗੀ, ਅੱਠ ਲੈ ਜੇ, ਦਸ ਲੈ ਜੇ, ਦਸ ਕੁ ਦਿਨ ਹਜੇ ਪਏ ਆ ਸੂਣ ਦੇ। ਬਾਕੀ
ਬਾਕੀ ਸੰਧੂ ਸਾਹਿਬ ਇਹਦੇ 'ਚ ਖਾਸੀਅਤ ਆ, ਆਹ ਚੈੱਕ ਕਰੋ ਤੁਸੀਂ, ਆਹ ਵੇਖੋ,
ਹਾਂ, ਠੰਡੇ ਧੀਰੇ ਦੇ ਪਸ਼ੂ ਦੀ ਨਿਸ਼ਾਨੀ ਆ ਵੀ ਪੂਛ ਚੱਕ ਲੋਤੀ ਹੈ।
ਬਿਲਕੁਲ ਬਿਲਕੁਲ ਜੀ।
ਹਾਂ, ਲਓ ਜੀ, ਇਹ ਦੋਸਤੋ ਹੁੰਦੀਆਂ ਨਿੱਕੀਆਂ ਨਿੱਕੀਆਂ ਬਰੀਕੀਆਂ ਪਸ਼ੂ ਦੇ ਵਿੱਚ, ਠੰਡੇ ਧੀਰੇ ਪਸ਼ੂ ਦੇ ਵਿੱਚ।
ਬਾਕੀ ਸੰਧੂ ਆਪਾਂ ਟਿੱਪ ਕੇ ਜ਼ਰੂਰ ਦਿਖਾਉਣੇ ਆ ਕਿਸੇ ਭੈਣ ਭਰਾ ਨੇ।
ਸੂਣ ਤੋਂ ਬਾਅਦ ਵੀ ਕਿਸੇ ਤਰ੍ਹਾਂ ਦੀ ਔਲ ਛੌਲ ਵਾਲੀ ਕੋਈ ਗੱਲਬਾਤ ਨਹੀਂ ਰਹਿਣਗੀ। ਕਈ ਵਾਰ ਪਸ਼ੂ ਜਿਹੜੇ ਥਣਾਂ ਨੂੰ ਹੱਥ ਨਹੀਂ ਲਵਾਉਂਦੇਗੇ, ਉਹਨਾਂ ਵਿੱਚ ਕਿਤੇ ਨਾ ਕਿਤੇ ਇਹ ਗੱਲ ਵੇਖਣ ਦੇ ਵਿੱਚ ਆਉਂਦੀ ਹੈ, ਬਾਅਦ ਵਿੱਚ ਕੋਈ ਸੌ ਆਨਾ ਕੰਨੀ ਜੀ ਕਰਦੇ ਮਿਲਣ ਦੇ ਵਿੱਚ।
ਗੁਰਪ੍ਰੀਤ ਆਈ
ਇਹੋ ਜਿਹੇ ਪਸ਼ੂ ਨੂੰ ਜਦੋਂ ਮਰਜ਼ੀ ਦੋਸਤੋ, ਭਾਵੇਂ ਬੱਚਾ ਲਾਇਆ ਚਾਹੇ ਨਾ ਲਾਇਆ, ਪਸ਼ੂ ਜਦੋਂ ਮਰਜ਼ੀ ਬਹਿ ਕੇ ਪਸਮਾ ਲਿਆ, ਚੋ ਲਿਆ, ਠੀਕ ਹੈ ਜੀ। ਤੇ ਬਾਕੀ ਕਰਮਾਂ ਵਾਲੀ ਦੇ ਭਰਿਆ ਭਾਂਡਾ, ਆਉਣ ਵਾਲਾ ਸਮਾਂ ਦੋਸਤੋ ਦੱਸੂਗਾ।
ਅੱਗੇ ਫੜਿਓ ਮੜਨ ਨਾ।
ਬਾਕੀ ਇੱਕ ਵਾਰੀ ਟਿੱਪ ਕੇ ਤੁਹਾਨੂੰ ਜ਼ਰੂਰ ਦਿਖਾ ਦਈਏ।
ਚਲੋ ਸੰਧੂ, ਬਾਕੀ ਅਜੇ ਪੂੜਾ ਪੜਾ ਇਹਨੇ ਕੋਈ ਨਹੀਂ ਨੱਪਿਆ, ਅਜੇ ਸਮਾਂ ਕੱਢੂਗੀ।
ਹਾਂ
ਆਹ ਦੇਖੋ ਜੀ ਕ੍ਰੋਸ,
ਹਾਂਜੀ, ਆਹ ਲਓ ਜੀ, ਠੀਕ ਹੈ ਜੀ ਹਰਵੇਲ ਸਾਹਿਬ।
ਬਿਲਕੁਲ ਜੀ।
ਬਾਕੀ ਟਿੱਪਣ ਤੋਪਣ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਔਲ ਨਹੀਂ ਕਰਦੀ ਹੈ।
ਟਿੱਪਣ ਵੀ ਬਹੁਤ ਵਧੀਆ, ਵੇਖੋ ਨਾ ਕੋਈ ਭੂਰ ਨਾ ਛੱਟਾ।
ਲੈ ਕਈ ਵਾਰ ਵੇਖੋ ਸੂਣ ਤੋਂ ਪਹਿਲਾਂ ਪਸ਼ੂ ਹੱਥ ਨਹੀਂ ਲਵਾਉਂਦਾ, ਪਰ ਦੋਸਤੋ ਜਿੱਦਾਂ ਮਰਜ਼ੀ ਬਹਿ ਕੇ ਕੋਈ ਆਪਣੇ ਹੱਥੀਂ ਵੀ ਤੁਸੀਂ ਭਰਾ ਕੇ ਵੇਖ ਸਕਦੇ ਜੇ, ਕੋਈ ਭੋਰ ਨਹੀਂ, ਕੋਈ ਫੁਹਾਰਾ ਨਹੀਂ, ਜਿੱਦਾਂ ਮਰਜ਼ੀ।
ਸੰਧੂ ਸਾਹਿਬ ਇਹ ਇਹ ਹੁਣ ਆਪਾਂ ਅਗਲੇ, ਠੀਕ ਹੈ ਜੀ।
ਅਗਲੇ ਥਾਣਾ ਜੀ, ਠੀਕ ਹੈ, ਆਹ ਮਗਰਲੇ ਥਾਣਾ ਜੀ, ਜਿੱਦਾਂ ਮਰਜ਼ੀ ਤਸੱਲੀ ਕਰੀ ਚਲੋ ਵੀ ਗੱਲ ਹੀ ਕੀ ਆ ਕਿ। ਚਲੋ ਓਕੇ ਜੀ ਵੀਰ, ਓਕੇ ਓਕੇ। ਲਓ ਦੋਸਤੋ, ਇਹ ਤਾਂ ਹੋ ਗਈ ਆ ਪੂਰੀ ਤਸੱਲੀ, ਠੀਕ ਆ ਜੀ। ਸੋ ਟਿੱਪਣ ਤੋਪਣ ਇੱਕ ਨੰਬਰ ਆ, ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਅੱਖਾਂ ਮੀਚ ਕੇ ਆਪਦਾ ਸੌਦਾ ਕਰ ਲਿਓ। ਬਾਕੀ ਦੁੱਧ ਸੇਵਾ ਦਾ, ਦੁੱਧ ਜਿੰਨੀ ਚੰਗੀ ਸੇਵਾ ਕਰ ਲਓਗੇ ਉਨਾ ਹੀ ਬਰੀਡ ਤੋਂ ਤੁਸੀਂ ਦੁੱਧ ਲੈ ਸਕਦੇ ਜੇ।
ਬਾਕੀ ਸੰਧੂ ਸਾਹਿਬ ਬਰੀਡ 'ਚ ਕੋਈ ਕਮੀ ਨਹੀਂ।
ਹਾਂ ਹਾਂ, ਠੀਕ ਆ। ਸੋ ਥੋੜਾ ਜਿਹਾ ਲੰਮਾ ਜਿਹੜਾ ਦੋਸਤੋ ਵਿਸ਼ੇਸ਼ ਜਾਂ ਲੰਮੀ ਵਿਖਾਉਣ ਦਾ ਵੀਡੀਓ ਇਹੋ ਮਕਸਦ ਆ ਵੀ ਕਿਸੇ ਤਰੀਕੇ ਕੋਈ ਚੀਜ਼ ਖੁੰਝ ਨਾ ਜਾਵੇ, ਕਿਸੇ ਵੀਰ ਨੇ ਸੌਦਾ ਕਰਨਾ। ਕਈ ਵਾਰਾਂ ਵੀਰ ਫੋਰਨ ਦੇ ਵਿੱਚ ਬਾਹਰ ਅੰਦਰ ਦੂਰ ਦਰਾਡੇ ਬੈਠੇ ਆ, ਚੀਜ਼ ਪਸੰਦ ਆਉਂਦੀ ਹੈ ਤੇ ਇੱਕੋ ਇੱਕ ਚੀਜ਼ ਕੰਮ ਕਰਕੇ ਚੀਜ਼ ਰਹਿ ਜਾਂਦੀ ਹੈ ਵੀ ਚਲੋ ਟਿੱਪ ਕੇ ਨਹੀਂ ਵਿਖਾਈ ਗਈ, ਟਿੱਪ ਕੇ ਦਿਖਾਤੀ ਆ ਹਰ ਪਾਸਿਓਂ ਖੂਬਸੂਰਤ।
ਬਾਕੀ ਸੰਧੂ ਸਾਹਿਬ ਇਹ ਚੀਜ਼ਾਂ ਹਜੇ ਪੂਰੀਆਂ ਭਰਨੀਆਂ ਨੇ।
ਹੂੰ ਹੂੰ ਹਰਵੇਲ, ਇਹਦੀ ਕੀਮਤ ਦੱਸ ਦਈਏ, ਕੀ ਕਰਦੇ ਆ ਵੀਰ?
ਬਿਲਕੁਲ। ਆ ਸੰਧੂ ਸਾਹਿਬ ਮੁੱਲ ਇਹਦਾ ਇੱਕ ਛੱਬੀ, ਉਹਦੇ ਚੋਂ ਥੋੜਾ ਬਹੁਤਾ ਮਾਨਤਾਨ ਕਰਾਂਗੇ, ਬਿਲਕੁਲ ਛੋੜ ਛੱਪੇ
ਆ ਇੱਕ ਛੱਬੀ ਚੋਂ। ਹਾਂ ਠੀਕ ਹੈ ਜੀ। ਲਓ ਜੀ, ਠੀਕ ਹੈ ਜੀ, ਠੀਕ ਹੈ।
ਬਾਕੀ ਸੰਧੂ ਸਾਹਿਬ ਝੋਟੀ ਭਰੂਗੀ।
ਲਓ ਦੋਸਤੋ, ਇੱਕ ਲੱਖ ਛੱਬੀ ਹਜ਼ਾਰ ਦੇ ਵਿੱਚੋਂ ਮਾਨਤਾਨ। ਬਾਕੀ ਝੋਟੀ ਤੁਸੀਂ ਦੇਖ ਲਈ ਆ, ਚੰਗੀ ਆ, ਖੂਬਸੂਰਤ, ਕਿਸੇ ਪਾਸਿਓਂ ਨਹੀਂ ਖੁੰਝੀ ਗਈ। ਚੋਣ ਤੋਂ ਲੈ ਕੇ ਮੂੰਹ ਮੱਥੇ ਦੀ, ਜੇਕਰ ਬਿਊਟੀ ਦੀ ਗੱਲ ਕਰ ਲਈਏ, ਬਾਡੀ ਸਟਰਕਚਰ ਦੀ ਗੱਲ ਕਰ ਲਈਏ।
ਤੇ ਸੰਧੂ ਸਾਹਿਬ ਇਹਦੇ ਅੱਗੇ ਜੋ ਮਰਜ਼ੀ ਪਾ ਦਿਓ, ਇੰਨੀ ਕੁ ਚਾਰੂ ਆ, ਨਹੀਂ ਤੇ ਕਈ ਗੱਭਣ ਪਸ਼ੂ ਘੱਟ ਖਾਂਦੇ ਆ, ਬਹੁਤ ਖਾਂਦੀ।
ਹਾਂ ਹਾਂ ਆ ਠੀਕ ਹੈ ਜੀ, ਠੀਕ ਹੈ। ਚਾਰੂ ਆ, ਦੁੱਧ ਵੀ ਉਹਨੇ ਕੱਢਣਾ।
ਬਿਲਕੁਲ ਜੀ।
ਲੈ ਵੀ ਹਰਵੇਲ, ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਆ ਗਈ ਮੈਂ।
ਸੰਧੂ ਸਾਹਿਬ ਇਹ ਬਿਲਕੁਲ ਪਿਓਰ ਮੋਹਰਾ ਵਾ, ਤੀਜੇ ਸੂਏ ਇਹਨੇ ਸੂਣਾ ਵਾ।
ਅੱਛਾ ਜੀ, ਤੀਜਾ ਸੂਆ।
ਬਾਕੀ ਸੂਣ ਦਾ ਸਮਾਂ ਇਹਦਾ ਵੀ ਹਜੇ ਅੱਠ ਸੱਤ ਦਿਨ ਬਾਕੀ ਆ।
ਲਓ ਦੋਸਤੋ, ਤੀਜਾ ਸੂਆ, ਅੱਠ ਦਸ ਕੁ ਦਿਨ ਹਜੇ ਇਹ ਵੀ ਲੈਂਦੀ ਆ, ਠੀਕ ਆ ਜੀ। ਸੋ ਬਾਕੀ ਦਸਾਂ ਕੁ ਦਿਨਾਂ ਦੇ ਹਿਸਾਬ ਨਾਲ ਤੁਸੀਂ ਇੱਕ ਜੱਜਮੈਂਟ ਕਰ ਲਿਓ, ਹਜੇ ਦਸ ਦਿਨ ਪੈਂਡਿੰਗ ਆ, ਉਸ ਅਕੋਰਡਿੰਗ ਤੁਸੀਂ ਵੇਖ ਲਿਓ, ਠੀਕ ਆ ਜੀ। ਹਿਸਾਬ ਕਿਤਾਬ ਲਾ ਲਿਓ, ਲੇਵਾ ਜਿੰਨਾ ਕੁ ਬਣਾਇਆ, ਕੋਈ ਪੰਜਾਹ ਸੱਠ ਪਰਸੈਂਟ, ਕੋਈ ਸੱਠ ਪਰਸੈਂਟ ਤੱਕ ਲੇਵਾ ਬਣਿਆ, ਕੋਈ ਅੱਠਾਂ ਦਸਾਂ ਦਿਨਾਂ 'ਚ ਹੋਰ ਤਿਆਰੀ ਕਰ ਜੂ।
ਬਾਕੀ ਸੰਧੂ ਚੰਗੀ ਭਾਰੀ ਆ, ਠੰਡੀ ਠੁੰਡੀ ਫੁੱਲ ਆ,
ਹੈਂ ਹਾਂ ਠੀਕ ਆ। ਸੋ ਵਜਨ ਵੱਟਾ ਇਸ ਮੱਝ ਦਾ ਵੀ ਪੂਰਾ, ਠੀਕ ਆ ਜੀ। ਤੀਜਾ ਸੂਆ ਸੂਣੀ ਹੈ, ਇਸ ਮੱਝ ਦਾ ਵਜਨ ਵੱਟਾ ਵੀ ਪੂਰਾ।
ਹੈਂ
ਬਾਕੀ ਵਿਰਲਾਂ ਬੁਰਲਾਂ ਵੀ ਸੋਹਣੀਆਂ, ਵਿੱਥਾਂ ਵੀ ਸੋਹਣੀਆਂ ਨੇ ਆਪਸੀ ਥਣਾਂ ਦੀਆਂ, ਉਹ ਵੀ ਤੁਹਾਨੂੰ ਆਪਾਂ ਪੂਰਾ ਤਸੱਲੀ ਦੇ ਨਾਲ ਦਿਖਾ ਦਾਂਗੇ, ਠੀਕ ਆ ਜੀ। ਤੇ ਪਤਲੇ ਪਿੰਡੇ ਦੇ ਵਿੱਚ ਬਿਲਕੁਲ ਚਮੜੀ ਜਿਹੜੀ ਐਨ ਪਤਲੀ ਆਹ ਫੇਸ ਕੁਆਲਿਟੀ ਤੋਂ, ਠੀਕ ਆ ਜੀ।
ਬਹੁਤ ਵਧੀਆ ਸੰਧੂ ਸਾਹਿਬ, ਸਿੰਗ ਦੀ ਕੁਆਲਿਟੀ ਬਹੁਤ ਚੰਗੀ। ਬਾਕੀ ਸੰਧੂ ਸਾਹਿਬ ਦੁੱਧ ਸੇਵਾ ਦਾ, ਬਾਕੀ ਬਰੀਡ ਵਾਈ ਦੋਵੇਂ ਮੱਝਾਂ ਬਹੁਤ ਚੰਗੀਆਂ,
ਹਾਂ ਆ
ਕਿਸੇ ਗੱਲੋਂ ਕਮੀ ਨਹੀਂ ਇਹਨਾਂ ਦੇ ਵਿੱਚ।
ਲਓ ਵੀ ਦੋਸਤੋ, ਤਿਆਰੀ ਸਮਝੋ ਵੈਸੇ ਇਸ ਮੱਝ ਦੀ ਵੀ ਤਕਰੀਬਨ ਅੱਠਾਂ ਸੱਤਾਂ ਦਿਨਾਂ ਦਾ ਮਿੰਟੋ ਮਿੰਟ ਲੰਘਣ ਵਾਲੀ ਗੱਲਬਾਤ ਆ। ਤੇ ਪਸ਼ੂ ਜਿੰਨਾ ਤਿਆਰ ਹੋ ਜੇ ਉਨਾ ਹੀ ਵਧੀਆ, ਦਿਨ ਦੋ ਵੱਧ ਲੈ ਜੇ ਘੱਟ ਲੈ ਜੇ ਉਹ ਮੈਟਰ ਨਹੀਂ ਕਰਦਾ, ਪਰ ਤਿਆਰੀ ਮੈਟਰ ਕਰਦੀ ਹੈ ਵੀ ਜਿੰਨਾ ਵੀ ਪਸ਼ੂ ਕੋਈ ਉਤਰ ਕੇ ਨਾ ਸੂਵੇ, ਠੀਕ ਹੈ ਜੀ। ਬਾਕੀ ਸਫ਼ਰ 'ਤੇ ਜਾਂਦਾ ਕੋਈ ਪਸ਼ੂ ਹੋ ਸਕਦਾ ਇੱਕ ਅੱਧਾ ਦਿਨ ਪਹਿਲਾਂ ਸੂਵੇ, ਫਿਰ ਵੀ ਅਜੇ ਅੱਠ ਸੱਤ ਕੁ ਦਿਨ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰੇ।
ਬਾਕੀ ਸੰਧੂ ਤਿੱਪ ਗਿਆ, ਆਪਾਂ ਇਹਨੂੰ ਵੀ ਦਿਖਾ ਦਈਏ।
ਆਹ ਲਿਓ ਜੀ, ਇਹ ਵੀ ਵੀਰਾਂ ਦਾ ਵੀ ਟਿੱਪ ਕੇ ਆਪਾਂ ਤਸੱਲੀ ਕਰਾ ਦਿੰਦੇ ਆ ਦੋਸਤੋ, ਕਿਉਂਕਿ ਗੱਭਣ ਪਸ਼ੂ ਆ, ਕਿਸੇ ਵੀਰਾਂ ਦੇ ਮਨ ਦੇ ਵਿੱਚ ਡਾਊਟ ਹੁੰਦਾ, ਕਈਆਂ ਵੀਰਾਂ ਨੂੰ ਚਲੋ ਤਸੱਲੀ ਨਹੀਂ ਵੀ ਕਰਨੀ ਆਉਂਦੀ ਗੀ, ਉਹਨਾਂ ਵੀਰਾਂ ਲਈ ਖਾਸ ਤੌਰ ਤੇ।
ਗੁਰਪ੍ਰੀਤ ਆਈ
ਬਾਕੀ ਜਿਹੜੇ ਵੀਰ ਪਾਰਕੂ ਖਿਡਾਰੀ ਆ, ਉਹ ਆਪਦੀ ਜਿੱਦਾਂ ਮਰਜ਼ੀ ਆਪਦੇ ਹੱਥੀਂ ਆਣ ਕੇ ਤੇ ਆਪ ਤਸੱਲੀ ਕਰ ਸਕਦੇ ਆ। ਉਹ ਵੀਰ ਆ ਵੀ ਜਿਨ੍ਹਾਂ ਨੂੰ ਸ਼ਾਇਦ ਘੱਟ ਪਤਾ, ਨੌਲੇਜ ਨਹੀਂ ਹੈਗੀ ਵੀ ਕਿਵੇਂ ਤਿੱਪਣਾ ਹਨਾ, ਕਿਵੇਂ ਤਸੱਲੀ ਹੋਣੀ ਚਾਹੀਦੀ ਪਸ਼ੂ ਦੀ, ਕਿੰਨਾ ਕੁ ਭਰਾ ਚਾਹੀਦਾ, ਉਹਨਾਂ ਲਈ ਆ। ਬਾਕੀ
ਨਾ ਪੁੱਤ ਅੱਗੋਂ ਪੀੜੀ ਕਰਦੇ।
ਆਹ ਲਓ ਜੀ,
ਸੰਧੂ ਸਾਹਿਬ ਇਹ ਅਗਲੇ ਥਾਣਾ ਤੋਂ
ਆਹ ਅਗਲੇ ਥਣਾਂ ਦੀ ਵੇਖੋ ਜੀ, ਠੀਕ ਆ ਜੀ। ਇਹ ਅਗਲੇ ਥਣਾਂ ਦਾ ਭਰਾ ਵੇਖੋ, ਮੋਟੀ ਧਾਰ। ਆਹ ਮਗਰਲੇ ਥਣ ਵੇਖਦੇ ਆ।
ਪਿੱਛੇ ਕਰਦੇ ਪੈਰ।
ਦੇਖਿਆ ਜੇ ਮਾੜਾ ਜਿਹਾ ਬਾਂਹ ਵਿੱਚ। ਲਓ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ। ਲਓ ਜੀ, ਠੀਕ ਹੈ ਜੀ, ਇੱਕ ਸਾਰ ਇੱਕੋ ਜਿਹਾ ਲੇਵਾ, ਠੀਕ ਹੈ ਜੀ, ਇੱਕੋ ਜਿਹਾ ਭਰਾ।
ਬਹੁਤ ਵਧੀਆ ਪੱਧਰ ਸੰਧੂ ਸਾਹਿਬ। ਦੁੱਧ ਸੰਧੂ ਸਾਹਿਬ ਚੌਦਾਂ ਲੀਟਰ ਮੱਝ ਚਵਾ ਦੂਗੀ।
ਠੀਕ ਹੈ ਜੀ, ਠੀਕ ਹੈ। ਲਿਆਓ ਗੋਪੀ, ਕੱਢ ਲਓ ਬਈ। ਲਓ ਦੋਸਤੋ, ਇਹ ਸੈਕਿੰਡ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਤੀ ਹੈ, ਠੀਕ ਹੈ ਜੀ, ਤੀਜਾ ਸੂਆ ਸੂੰਦੀ ਆ। ਬਾਕੀ ਤਿੱਪਣ ਐਨ ਬਿਲਕੁਲ ਪੋਲੀ ਰੂ, ਸੋ ਜਿੱਦਾਂ ਮਰਜ਼ੀ ਕੋਈ ਵੀਰ ਤਸੱਲੀ ਕਰੀ ਚੱਲੇ, ਠੀਕ ਹੈ ਜੀ। ਸੋ ਗੱਭਣ ਪਸ਼ੂ ਆ ਦੋਸਤੋ, ਗੱਭਣ ਪਸ਼ੂਆਂ ਦੀ ਇਹੋ ਮੁੱਢਲੀ ਗੱਲ ਆ ਵੀ ਇੱਕ ਭਾਰ ਪਿੱਛੇ ਦੀ ਤਸੱਲੀ ਦੇ ਤੇ ਥਣਾਂ ਦਾ ਭਰਾ ਜਿਹੜਾ ਇੱਕੋ ਜਿਹਾ ਹੋਣਾ ਚਾਹੀਦਾ।
ਬਾਕੀ ਸੰਧੂ ਸਾਹਿਬ ਵਪਾਰੀ ਕੋਲੇ ਕੁਛ ਨਹੀਂ ਹੁੰਦਾ, ਵਪਾਰੀ ਕੋਲੇ ਇਹੀ ਦੋ ਤਿੰਨ ਚੀਜ਼ਾਂ ਹੁੰਦੀਆਂ।
ਹਾਂ
ਪਸ਼ੂ ਦੀ ਅੱਖ ਵੇਖਣੀ ਹੁੰਦੀ ਨਰੋਆ, ਥਣ ਤਿੱਪਣੇ ਹੁੰਦੇ ਆ, ਭਾਰ ਪਿੱਛਾ ਹੁੰਦਾ, ਬਾਕੀ ਆਪਣਾ ਚਲੋ ਅੱਗੇ ਕਿਸਮਤ।
ਹਾਂ, ਨਾ ਬਸ ਜੀ ਬਸ। ਹਰਵੇਲ, ਇਹਦੀ ਕੀਮਤ ਦੱਸ ਦੇ ਵੀਰ, ਕੀ ਕਰਦੇ ਆ ਡਿਮਾਂਡ?
ਸੰਧੂ ਸਾਹਿਬ ਇਹਦਾ ਸਾਢੇ ਪਚਾਨਵੇਂ ਹਜ਼ਾਰ, ਉਹ ਚੋਂ ਥੋੜਾ ਬਹੁਤਾ ਮਾਨਤਾਨ ਹੋ।
ਹਾਂ, ਸਾਢੇ ਪਚਾਨਵੇਂ ਚੋਂ।
ਬਿਲਕੁਲ।
ਲਓ ਵੀ ਦੋਸਤੋ, ਸਾਢੇ ਪਚਾਨਵੇਂ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਬਾਕੀ ਮੱਝ ਚੰਗੀ ਆ, ਵੱਡੀ ਮੱਝ ਆ, ਠੀਕ ਆ, ਮੀਡੀਅਮ ਤੋਂ ਉੱਚੀ ਆ, ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਇਸ ਮੱਝ ਦੀ ਆਪਾਂ ਕਰ ਸਕਦੇ ਆ।
ਬਹੁਤ ਵੱਡੀ ਆ,
ਬਾਕੀ ਸਿੰਗਾਂ ਦੀ, ਮੂੰਹ ਮੱਥੇ ਦੀ ਫੇਸ ਕੁਆਲਿਟੀ ਜਿੰਨਾ ਵੀ ਤੁਸੀਂ ਵੇਖੋ, ਸਾਰਾ ਸਰੀਰਕ ਢਾਂਚੇ ਦੇ ਨਾਲ ਮੇਲ ਖਾਂਦੀ ਜੁਲਦੀ ਆ, ਠੀਕ ਆ ਜੀ, ਚੰਗੀ ਆ, ਜਿੱਡੀ ਆ ਰਾਜੀ ਵਜਨ ਵਾਲੀ।
ਬਹੁਤ ਸੋਹਣੀ ਸੰਧੂ।
ਸੋ ਜ਼ਰੂਰ ਹੱਥ ਪਾ ਸਕਦੇ ਤੇ ਦੋ ਪਸ਼ੂ ਅੱਜ ਵੀਰ ਹਰਵੇਲ ਦੇ ਕੋਲੇ ਸੀਗੇ। ਇੱਕ niliravi ਦੀ ਤੁਹਾਨੂੰ ਜਿਹੜੀ ਇਹ ਬਹੁਤ ਪਿਆਰੀ ਚੰਗੀ ਸ਼ੌਕੀਨ ਝੋਟੀ ਦਿਖਾਤੀ ਆ। ਸੋ ਜ਼ਰੂਰ ਤੁਸੀਂ ਆਪਦਾ ਡਿਸੀਜਨ ਲੈ ਸਕਦੇ ਜੇ ਜਿਹੜੇ ਵੀਰ ਨੂੰ ਨੀਡ ਆ, ਠੀਕ ਆ ਜੀ। ਤੇ ਹਰਵੇਲ, ਇੱਕ ਭਰਾ ਆਪਦੇ ਨੰਬਰ ਜਿਹੜੇ ਆ ਜ਼ਰੂਰ ਬੋਲਦੇ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਲਓ ਦੋਸਤੋ, ਇਹ ਨੰਬਰ ਨੇ ਵੀਰ ਹਰਵੇਲ ਦੇ, ਸਕਰੀਨ ਤੇ ਚੱਲਣ ਡਏ ਆ। ਬਾਕੀ ਨੰਬਰਾਂ ਤੇ ਤੁਸ- ਤੁਸੀਂ ਕਾਲ ਕਰ ਲਿਓ, ਠੀਕ ਆ ਜੀ। ਗੱਲਬਾਤ ਕਰਨੀ ਆ ਕਿਸੇ ਵੀਰ ਨੇ, ਠੀਕ ਆ ਜੀ, ਤੇ ਜ਼ਰੂਰ ਤੁਸੀਂ ਆਪਦਾ ਤਾਲਮੇਲ ਬਿਠਾ ਲਿਓ ਜਿੱਥੇ ਵੀ ਬਹਿੰਦਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।